ਅਵਤਾਰ ਸਿੰਘ ਜੀ, ਜੁੱਤੀਆਂ ਤੱਕ ਟੁੱਟ ਗਈਆਂ ਹੋਣੀਆਂ। 34,000 ਰੁਪਿਆ ਮਹੀਨਾ ਤਨਖਾਹ ਮਿਲਦੀ ਸੀ, ਪਰ ਹੁਣ ਇੱਕਦਮ ਘਰ ਬਿਲਕੁਲ, ਘਰ ਕਿਸ ਤਰੀਕੇ ਨਾਲ ਚਲਾਓਗੇ ਹੁਣ?
ਨਹੀਂ, ਕੋਈ ਗੱਲ ਨਹੀਂ, ਉਹ ਮਾਲਕ ਕਰੂਗਾ ਕਿਰਪਾ, ਮਾਲਕ ਗੁਰੂ ਰਾਮਦਾਸ।
ਹੁਣ ਕੰਮ ਕੀ ਕਰੋਗੇ? ਰੇਹੜੀ ਲਾਣੀ ਪਏਗੀ ਕਿ ਜਾਂ ਰਿਕਸ਼ਾ ਚਲਾਓਗੇ?
ਉਹ ਨਾ ਗੁਰੂ ਰਾਮਦਾਸ ਕਰੂਗਾ। ਤੇ ਤੁਸੀਂ ਇੰਨਾ ਮੇਰਾ ਧੰਨਵਾਦ ਕੀਤਾ, ਉਹ ਕਰੂਗਾ।
ਬਾਕੀ ਮੈਂ ਅਵਤਾਰ ਸਿੰਘ ਬਾਰੇ ਦੱਸਣਾ ਚਾਹੁੰਦਾ ਕਿ ਬਹੁਤ ਹੀ ਵਧੀਆ ਡਿਊਟੀ ਕਰਦੇ ਸੀਗੇ। ਜਿਵੇਂ ਟ੍ਰੈਫਿਕ ਡਿਊਟੀ ਬੜੀ ਔਖੀ, ਇੱਕ ਪੈਰ ਤੇ ਖੜ੍ਹ ਕੇ ਡਿਊਟੀ ਕਰਦੇ ਸੀਗੇ। ਤੇ ਉਹ ਦੇਖੋ ਤੁਹਾਡੇ ਸਾਹਮਣੇ ਕਾਰ ਨੂੰ ਵੀ ਫੁੱਲ ਲੱਗ ਰਹੇ ਉਹਨਾਂ ਦੇ ਨੂੰ, ਉਹਨਾਂ ਦੀ ਕਾਰ ਨੂੰ ਵੀ ਫੁੱਲ ਲਾ ਕੇ ਤੋਰ ਰਹੇ ਆ ਤਾਂ ਕਿ ਉਹਨੂੰ ਅਹਿਸਾਸ ਹੋਵੇ ਕਿ ਮਹਿਕਮਾ ਮੇਰੇ ਨਾਲ ਹੈ।
ਅਕਸਰ ਅਸੀਂ ਦੇਖਦੇ ਹਾਂ ਕਿ ਰਿਟਾਇਰਮੈਂਟ ਵੇਲੇ ਜਦੋਂ ਕੋਈ ਆਫੀਸਰ ਜਾਂ ਕੋਈ ਮੁਲਾਜ਼ਮ ਰਿਟਾਇਰ ਹੁੰਦਾ ਤਾਂ ਬਹੁਤ ਖੁਸ਼ੀ ਮਨਾਉਂਦੇ ਨੇ, ਉਹਨਾਂ ਦੇ ਘਰ ਦੇ ਵੀ ਮਨਾਉਂਦੇ ਨੇ ਤਾਂ ਉਹ ਵੀ ਮਨਾਉਂਦੇ ਨੇ। ਅੱਜ ਇੱਕ ਐਸੀ ਰਿਟਾਇਰਮੈਂਟ ਪਾਰਟੀ ਦਿਖਾਵਾਂਗੇ ਕਿ ਜਿੱਥੇ ਖੁਸ਼ੀ ਨਹੀਂ, ਅੱਖਾਂ 'ਚੋਂ ਹੰਝੂ ਨਿਕਲਦੇ ਨੇ। ਹੰਝੂ ਕਿਉਂ ਨਿਕਲਦੇ ਨੇ? 34 ਸਾਲ ਆਪਣੀ ਨੌਕਰੀ ਕੀਤੀ ਅਤੇ ਜਦੋਂ ਰਿਟਾਇਰਮੈਂਟ ਹੋਏ ਨੇ ਤੇ ਅੱਜ ਬਿਲਕੁਲ ਘਰ ਖਾਲੀ ਚੱਲੇ ਨੇ। ਹੋਮਗਾਰਡ ਦਾ ਜਵਾਨ ਅਵਤਾਰ ਸਿੰਘ ਜੋ ਬਟਾਲੇ ਲਗਾਤਾਰ ਤੈਨਾਤ ਸੀ ਤੇ ਆਪਣੇ ਵੱਲੋਂ, ਉਹਦੇ ਵੱਲੋਂ ਲਗਾਤਾਰ ਸ਼ਹਿਰ ਵਾਸੀਆਂ ਦੀ ਸੇਵਾ ਵੀ ਕੀਤੀ ਗਈ ਤੇ ਤਨਦੇਹੀ ਨਾਲ ਆਪਣੀ ਡਿਊਟੀ ਵੀ ਕੀਤੀ ਗਈ, ਪਰ ਜਿਸ ਦਿਨ ਅੱਜ ਰਿਟਾਇਰਮੈਂਟ ਸੀ ਤੇ ਅੱਜ ਬਿਲਕੁਲ ਘਰ ਖਾਲੀ ਜਾ ਰਹੇ ਨੇ। ਕੋਈ ਵੀ ਜੀਪੀ ਫੰਡ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਨੂੰ ਪੈਸਾ ਨਹੀਂ ਦਿੱਤਾ ਗਿਆ ਸਰਕਾਰ ਵੱਲੋਂ। ਮੁਲਾਜ਼ਮ ਨੇ ਉਹਨਾਂ ਨੇ ਇਕੱਠੇ ਹੋ ਕੇ ਜ਼ਰੂਰ ਥੋੜ੍ਹੀ ਬਹੁਤਾ ਉਸ ਅਵਤਾਰ ਸਿੰਘ ਨੂੰ, ਆਪਣੇ ਨਾਲ ਦੇ ਨੂੰ, ਜਿਹੜੇ ਨੇ ਅਫਸਰ ਨੇ, ਉਹਨਾਂ ਨੂੰ ਜ਼ਰੂਰ ਉਹਨਾਂ ਨੇ ਥੋੜ੍ਹਾ ਜਿਹਾ ਕੋਈ ਭੇਟਾ ਦਿੱਤੀ ਹੈ, ਗਿਫਟ ਕੇ ਦਿੱਤੇ ਨੇ। ਪਰ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਸਰਕਾਰਾਂ ਦੀ ਤੇ ਸਰਕਾਰਾਂ ਦੇ ਫੈਸਲੇ ਨੇ ਹੋਮਗਾਰਡ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਸ਼ਨ ਜਾਂ ਕੋਈ ਵੀ ਜੀਪੀ ਫੰਡ ਨਹੀਂ ਦਿੱਤਾ ਜਾਵੇ। ਗੱਲਬਾਤ ਜ਼ਰੂਰ ਕਰ ਲਾਂਗੇ ਅਵਤਾਰ ਸਿੰਘ ਨੂੰ ਨਾਲ। ਅਵਤਾਰ ਸਿੰਘ ਜੀ, ਰਿਟਾਇਰਮੈਂਟ ਆ, ਬਹੁਤ ਸਾਰੇ ਲੋਕ ਖੁਸ਼ੀ ਮਨਾਉਂਦੇ ਨੇ ਜਦੋਂ ਰਿਟਾਇਰਮੈਂਟ ਹੁੰਦੇ ਨੇ, ਢੋਲ ਦਾ ਡਗਾ ਜ਼ਰੂਰ ਵੱਜਿਆ, ਪਰ ਤੁਹਾਡੀਆਂ ਅੱਖਾਂ 'ਚ ਹੰਝੂ ਰਹੇ ਨੇ।
ਕੀ ਮੈਂ ਨਹੀਂ ਪਤਾ ਗੱਲ ਕੀ ਆ, ਉਹਦੇ ਬੱਚੇ ਆਏ ਨੇ ਤੇ ਐ ਕਰਕੇ ਗੱਲ ਦੀ ਹਰ ਬਲ ਦੁਖੀ ਆ ਪ੍ਰਧਾਨ ਜੀ, ਗੱਲ ਦੀ ਆ, ਪਰ ਮਾਤਾ ਦੁਖੀ ਹੁੰਦਾ, ਮਾਤਾ ਦੁਖੀ ਹੈ ਨਾ, ਮਨ ਦੁਖੀ ਆ ਕਿ ਨਹੀਂ। ਹੁਣ ਮੈਂ ਕਹਿ ਸਕਦਾ ਮੇਰੇ ਬੱਚੇ ਆ ਫਲਾਂ ਦੀ ਆ, ਤੇ ਐ ਕਰਕੇ ਮੈਂ ਕਿਹੜਾ ਮਾੜਾ ਨਹੀਂ ਕੀਤਾ, ਹਰ ਕਿਹੜਾ ਪਿਆਰ ਮੁਹੱਬਤ ਕੀਤਾ ਮੈਂ। ਅਜੇ ਮੈਂ ਦੁਕਾਨਾਂ ਮਿਲ ਕੇ ਜਾਣਾ ਅਜੇ ਮੈਂ।
ਬਿਲਕੁਲ ਅਵਤਾਰ ਸਿੰਘ, ਸਰਕਾਰਾਂ ਦੇ ਫੈਸਲੇ ਨੇ, 34 ਸਾਲ ਨੌਕਰੀ ਕੀਤੀ ਹੈ, 34 ਸਾਲਾਂ ਬਾਅਦ ਅੱਜ ਘਰ ਜ਼ੀਰੋ ਲੈ ਕੇ ਚੱਲੇ, ਕੋਈ ਪੈਸਾ ਨਹੀਂ ਜੇਬ 'ਚ, ਕੋਈ ਕੁਛ ਨਹੀਂ ਸਰਕਾਰ ਵੱਲੋਂ ਮਿਲਿਆ।
ਨਾ ਜੀ ਨਹੀਂ, ਕੋਈ ਗੱਲ ਨਹੀਂ।
ਬਿਲਕੁਲ, 34 ਸਾਲਾਂ ਬਾਅਦ, 34 ਸਾਲਾਂ ਬਾਅਦ ਇੰਨੀ ਕਮਾਈ, 34,000 ਰੁਪਈਆ ਤਨਖਾਹ ਮਹੀਨਾ ਮਿਲਦੀ ਸੀ। ਅਵਤਾਰ ਸਿੰਘ ਜੀ, ਇੱਧਰ ਗੱਲ ਕਰੋ।
ਮੇਰੇ ਬੱਚੇ ਚਲੋ ਮੇਰੇ ਬੱਚੇ।
ਅਵਤਾਰ ਸਿੰਘ ਜੀ, 34,000 ਰੁਪਈਆ ਮਹੀਨਾ ਤਨਖਾਹ ਮਿਲਦੀ ਸੀ, ਪਰ ਹੁਣ ਇੱਕਦਮ ਘਰ ਬਿਲਕੁਲ, ਘਰ ਕਿਸ ਤਰੀਕੇ ਨਾਲ ਚਲਾਓਗੇ ਹੁਣ?
ਨਹੀਂ, ਕੋਈ ਗੱਲ ਨਹੀਂ, ਉਹ ਮਾਲਕ ਕਰੂਗਾ ਕਿਰਪਾ, ਮਾਲਕ ਗੁਰੂ ਰਾਮਦਾਸ।
ਹੁਣ ਕੰਮ ਕੀ ਕਰੋਗੇ? ਰੇਹੜੀ ਲਾਣੀ ਪਏਗੀ ਕਿ ਜਾਂ ਰਿਕਸ਼ਾ ਚਲਾਓਗੇ?
ਉਹ ਨਾ ਗੁਰੂ ਰਾਮਦਾਸ ਕਰੂਗਾ, ਗੁਰੂ ਰਾਮਦਾਸ ਆਪੇ ਉਹ ਜਾਣੀ ਜਾਣਿਆ। ਤੇ ਤੁਹਾਡਾ ਇੰਨਾ ਬੜਾ ਮੈਂ ਵੇਖਣ ਡਿਆ, ਧੰਨਵਾਦ ਆ, ਬੱਲੇ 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 ਮਾਲਕਾ, ਇੰਨਾ ਕਿਤੇ ਸੱਚੇ ਨੂੰ ਕਿਤੇ ਇਹ ਪ੍ਰਧਾਨ ਜੀ, ਮੈਂ ਵੇਖ ਕੇ ਹੈਰਾਨ ਰਹਿ ਗਿਆ ਤੇ ਤੁਸੀਂ ਇੰਨਾ ਮੇਰਾ ਧੰਨਵਾਦ ਕੀਤਾ, ਉਹ ਕਰੂਗਾ। ਵਾਹਿਗੁਰੂ।
ਨਹੀਂ, ਹੁਣ ਫਿਰ ਨੌਕਰੀ ਤੇ ਕੋਈ ਨਾ ਕੋਈ ਕੰਮ ਤੇ ਕਰਨਾ ਹੀ ਪੈਣਾ ਨਾ ਘਰ ਨੂੰ ਚਲਾਉਣ ਵਾਸਤੇ। ਹੈ ਅਵਤਾਰ ਸਿੰਘ ਜੀ?
ਹਾਂਜੀ ਹਾਂਜੀ ਹਾਂਜੀ, ਤੁਹਾਡਾ ਵਾ ਕਿਰਪਾ ਤੁਹਾਡੇ ਤੁਸੀਂ ਨਾਮਤ
ਜੀ ਬਿਲਕੁਲ, ਦੇਖ ਸਕਦੇ ਹੋ ਤੁਸੀਂ ਤਸਵੀਰ ਇੱਕ, ਅਵਤਾਰ ਸਿੰਘ ਅੱਜ ਵੀ ਚਿਹਰੇ ਦੇ ਉੱਤੇ ਅੱਖਾਂ ਜ਼ਰੂਰ ਪਾਣੀ ਨਾਲ ਭਰੀਆਂ ਵਾ, ਪਰ ਕਿਤੇ ਨਾ ਕਿਤੇ ਜ਼ਰੂਰ ਜ਼ੁਬਾਨ ਤੇ ਵਾਹਿਗੁਰੂ ਦਾ ਨਾਮ ਆ ਕਿ ਵਾਹਿਗੁਰੂ ਮੇਰੇ ਘਰ ਨੂੰ ਤੋਰੇਗਾ, ਘਰ ਨੂੰ ਚਲਾਏਗਾ। ਹੋਰ ਵੀ ਹੋਮਗਾਰਡ ਦੇ ਜਵਾਨ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਸ਼ਵਨੀ ਕੁਮਾਰ ਸਰ।
ਅੱਛਾ ਅਸ਼ਵਨੀ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਸਰਕਾਰਾਂ ਦੇ ਫੈਸਲੇ? ਵੇਖੋ, ਹੋਮਗਾਰਡ ਅੱਜ ਰਿਟਾਇਰ ਹੋਇਆ ਵਾ, 34 ਸਾਲ ਸਰਕਾਰ ਨੂੰ ਦਿੱਤੇ ਨੇ, ਨੌਕਰੀ ਕੀਤੀ ਹੈ, ਪਰ ਅੱਜ ਘਰ ਚੱਲਾ ਵਾ ਖਾਲੀ ਜੇਬ।
ਸਰ, ਅਸੀਂ ਤੇ ਵੇਖੋ ਆਪਣੀ ਜਿਹੜੀ ਇਮਾਨਦਾਰੀ ਨਾਲ ਡਿਊਟੀ ਨਿਭਾਈ ਸਾਰੇ, ਜਿੰਨੇ ਵੀ ਸਾਡੇ ਪੰਜਾਬ ਹੋਮਗਾਰਡ ਦੇ ਜਵਾਨ ਪੂਰੀ ਇਮਾਨਦਾਰੀ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ। ਬਾਕੀ ਸਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਪੁਲਿਸ ਦੇ ਬਰਾਬਰ ਹੀ ਡਿਊਟੀ ਕਰਨੇ ਆ। ਜਿੱਥੇ ਵੀ ਮਤਲਬ ਕਹਿੰਦਾ ਕਿਤੇ ਜੱਜ ਸਾਹਿਬਾਨ ਨੇ, ਕਚਹਿਰੀਆਂ ਨੇ, ਕੋਰਟ ਕੰਪਲੈਕਸ ਨੇ, ਡੀਸੀ ਦਫ਼ਤਰ, ਜਿੱਥੇ ਵੀ ਕਿਤੇ ਸਾਡੇ ਪੰਜਾਬ ਹੋਮਗਾਰਡ ਜੇਲ੍ਹਾਂ ਹੋਈਆਂ, ਪਿੱਛੇ ਆਰਮੀ ਦੀ ਜੰਗ ਲੱਗੀ ਸੀ, ਆਰਮੀ ਦੀ ਜੰਗ ਦੌਰਾਨ ਪੰਜਾਬ ਹੋਮਗਾਰਡ ਜਵਾਨਾਂ ਨੇ ਖੂਬ ਡਿਊਟੀ ਨਿਭਾਈ ਵਧੀਆ, ਬਾਰਡਰ ਤੱਕ ਅਸੀਂ ਵਸੀਰ ਮਤਲਬ ਕਹਿੰਦਾ ਮੈਨ ਤੱਕ ਆਪਾਂ ਪੁੱਟੇ ਨੇ। ਤੇ ਇਹ ਜਿਹੜਾ ਸੋਚਿਆ ਜਿਹੜਾ ਪੰਜਾਬ ਹੋਮਗਾਰਡ ਦਾ ਯੋਗਦਾਨ ਬਹੁਤ ਜ਼ਿਆਦਾ, ਪੰਜਾਬ ਪੁਲਿਸ ਨਾਲ ਵੱਧ ਡਿਊਟੀ ਅਸੀਂ ਕਰਦੇ ਹਾਂ। ਸਾਡਾ ਸਰਕਾਰ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਜਵਾਨਾਂ ਦਾ ਜ਼ਰੂਰ ਸੋਚਿਆ ਜਾਵੇ, ਇਹਨਾਂ ਨੂੰ ਪੈਨਸ਼ਨ ਤਰਸ ਦੇ ਆਧਾਰ 'ਤੇ, ਉੱਦਾਂ ਬਜ਼ੁਰਗਾਂ ਨੂੰ ਵੀ ਤਾਂ ਤਰਸ ਦੇ ਆਧਾਰ 'ਤੇ ਪੈਨਸ਼ਨ ਦਿੰਦੇ ਨੇ।
ਜੀ ਬਿਲਕੁਲ, ਐਸਐਚਓ ਟ੍ਰੈਫਿਕ ਦੇ ਰਵਿੰਦਰਪਾਲ ਨੇ, ਗੱਲਬਾਤ ਜ਼ਰੂਰ ਕਰ ਲਾਂਗੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਹੋਮਗਾਰਡ ਦੀ ਰਿਟਾਇਰਮੈਂਟ ਪਾਰਟੀ ਆ? ਅਕਸਰ ਅਸੀਂ ਅਫਸਰਾਂ ਦੀ ਰਿਟਾਇਰਮੈਂਟ ਪਾਰਟੀ ਦੇਖਦੇ ਹਾਂ, ਹੋਮਗਾਰਡ ਦੀ ਬਹੁਤ ਘੱਟ ਆ। ਤੁਹਾਡੇ ਵੱਲੋਂ ਸਾਰਿਆਂ ਵੱਲੋਂ ਸਹਿਯੋਗ ਦੇ ਨਾਲ ਉਸ ਦੀ ਰਿਟਾਇਰਮੈਂਟ ਪਾਰਟੀ ਜਿਹੜੀ ਇੱਥੇ ਕੀਤੀ ਗਈ ਹੈ, ਵਿਦਾਇਗੀ ਪਾਰਟੀ ਕੀਤੀ ਗਈ ਹੈ, ਤੇ ਨਾਲ ਦੀ ਨਾਲ ਦੇਖਿਆ ਜਾਵੇ ਤਾਂ 34 ਸਾਲ ਡਿਪਾਰਟਮੈਂਟ 'ਚ ਨੌਕਰੀ ਕਰਨ ਤੋਂ ਬਾਅਦ ਅੱਜ ਖਾਲੀ ਹੱਥ ਘਰ ਜਾ ਰਹੇ ਆ।
ਦੇਖੋ, ਜਿਹੜੀ 34 ਸਾਲ ਦੀ ਤੁਸੀਂ ਨੌਕਰੀ ਦੀ ਗੱਲ ਕੀਤੀ ਹੈ ਤੇ ਖਾਲੀ ਹੱਥ ਜਾ ਰਹੇ ਹੋ, ਐਡਮਿਨਿਸਟ੍ਰੇਟਿਵ ਫੈਸਲੇ ਨੇ, ਉਹਦੇ ਬਾਰੇ ਮੈਂ ਐਜ਼ ਇੰਸਪੈਕਟਰ ਨਹੀਂ ਗੱਲ ਕਰ ਸਕਦਾ। ਜੋ ਮੇਰਾ ਫਰਜ਼ ਸੀਗਾ, ਮੇਰੇ ਕੋਲ ਮੁਲਾਜ਼ਮ ਨੇ ਨੌਕਰੀ ਕੀਤੀ ਆ, ਭਾਵੇਂ ਹੋਮਗਾਰਡ ਆ ਭਾਵੇਂ ਕਾਂਸਟੇਬਲ ਆ, ਬਿਲਕੁਲ ਇੱਜ਼ਤ ਮਾਣ ਨਾਲ ਉਹਦੀ ਜਿਹੜੀ ਇੱਥੋਂ ਰਿਟਾਇਰਮੈਂਟ ਵਿਦਾਇਗੀ ਹੋਣੀ ਚਾਹੀਦੀ ਸੀਗੀ। ਉਹ ਅਸੀਂ ਆਪਣਾ ਪੂਰਾ ਮੁਲਾਜ਼ਮਾਂ ਨਾਲ ਮਿਲ ਕੇ ਉਹਨਾਂ ਨੂੰ ਪਰਿਵਾਰ ਸਮੇਤ ਬੁਲਾ ਕੇ ਵਿਦ ਰਿਸਪੈਕਟ ਵਿਦਾਇਗੀ ਪਾਰਟੀ ਦੇ ਰਹੇ ਹਾਂ ਔਰ ਇਹ ਵੀ ਗਰੰਟੀ ਦਿੰਦੇ ਹਾਂ ਕਿ ਆਫਟਰ ਰਿਟਾਇਰਮੈਂਟ ਅਗਰ ਉਹਨੂੰ ਡਿਪਾਰਟਮੈਂਟ ਤੋਂ ਕਿਸੇ ਤਰੀਕੇ ਦੀ ਲੋੜ ਪਵੇਗੀ, ਅਸੀਂ 24 ਘੰਟੇ ਉਹਨਾਂ ਨਾਲ ਹਾਂ। ਬਾਕੀ ਮੈਂ ਅਵਤਾਰ ਸਿੰਘ ਬਾਰੇ ਦੱਸਣਾ ਚਾਹੁੰਦਾ ਕਿ ਬਹੁਤ ਹੀ ਵਧੀਆ ਡਿਊਟੀ ਕਰਦੇ ਸੀਗੇ। ਜਿਵੇਂ ਟ੍ਰੈਫਿਕ ਡਿਊਟੀ ਬੜੀ ਔਖੀ, ਇੱਕ ਪੈਰ 'ਤੇ ਖੜ੍ਹ ਕੇ ਡਿਊਟੀ ਕਰਦੇ ਸੀਗੇ ਅਤੇ ਇਸ ਤਰੀਕੇ ਨਾਲ ਅੱਜ ਜਿਹੜੀ ਉਹਨਾਂ ਦੀ ਵਿਦਾਇਗੀ ਹੈ, ਇਹਦੇ ਵਿੱਚ ਮੈਂ ਆਪਣਾ ਅਤੇ ਆਪਣੇ ਸਟਾਫ ਦਾ ਫਰਜ਼ ਸਮਝਦਾ ਸੀ ਕਿ ਇਹਨਾਂ ਨੂੰ ਪੂਰੇ ਰਿਸਪੈਕਟ ਨਾਲ ਅਸੀਂ ਵਿਦਾ ਕੀਤਾ ਆ। ਅਤੇ ਉਹ ਦੇਖੋ ਤੁਹਾਡੇ ਸਾਹਮਣੇ ਕਾਰ ਨੂੰ ਵੀ ਫੁੱਲ ਲੱਗ ਰਹੇ ਉਹਨਾਂ ਦੇ ਨੂੰ, ਉਹਨਾਂ ਦੀ ਕਾਰ ਨੂੰ ਵੀ ਫੁੱਲ ਲਾ ਕੇ ਤੋਰ ਰਹੇ ਆ ਤਾਂ ਕਿ ਉਹਨੂੰ ਅਹਿਸਾਸ ਹੋਵੇ ਕਿ ਮਹਿਕਮਾ ਮੇਰੇ ਨਾਲ ਹੈ।
ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਏ, ਹੋਮਗਾਰਡ ਬਹੁਤ ਸਾਰੇ ਰਿਟਾਇਰ ਵੀ ਹੋਏ ਆ, ਉਦੋਂ ਕਦੇ ਇਸ ਤਰੀਕੇ ਨਾਲ ਪਾਰਟੀ ਕੀਤੀ ਗਈ ਸੀ ਹੋਮਗਾਰਡ ਦੀ ਰਿਟਾਇਰਮੈਂਟ ਤੇ?
ਨਹੀਂ ਸਰ, ਸਾਨੂੰ ਜਿੰਨਾ ਪਿਆਰ ਇਹਨਾਂ ਕੋਲ ਮਿਲਿਆ, ਇਸ ਤੋਂ ਬਾਅਦ ਜਿੰਨਾ ਪਿਆਰ ਸਾਨੂੰ ਇਹ ਜਨਾਬ ਹੋਰਾਂ ਕੋਲ ਮਿਲਿਆ, ਇੰਨਾ ਪਿਆਰ ਕਦੀ ਨਹੀਂ ਸਾਨੂੰ ਕਿਤੇ ਮਿਲ ਸਕਦਾ ਜੀ। ਬਹੁਤ ਵਧੀਆ ਇਹਨਾਂ ਨੇ ਮਤਲਬ ਕਹਿੰਦਾ ਪਿਆਰ ਦਿੱਤਾ, ਬਹੁਤ ਮਾਣ ਦਿੱਤਾ। ਇਹਦੀ ਅਸੀਂ ਇੰਨੀ ਤਾਰੀਫ ਹੀ ਨਹੀਂ ਕਰ ਸਕਦੇ ਜਿੰਨਾ ਕੁ ਸਾਨੂੰ ਇੰਨਾ ਪਿਆਰ ਦੇ ਦਿੱਤਾ ਵਾ। ਬਹੁਤ ਪਿਆਰ ਦਿੱਤਾ।
ਬਿਲਕੁਲ, ਅਵਤਾਰ ਦੇ ਘਰ ਦੇ ਵੀ ਨਾਲ ਆਏ ਨੇ, ਉਹਨਾਂ ਦੇ ਮਿਸਿਸ ਨੇ, ਗੱਲਬਾਤ ਜ਼ਰੂਰ ਕਰਾਂਗੇ। ਆਂਟੀ, ਕਿਸ ਤਰੀਕੇ ਨਾਲ ਹੁਣ ਘਰ ਚੱਲੂਗਾ?
ਪਰਮਾਤਮਾ ਚਲਾਉਣ ਵਾਲਾ ਫਿਰ ਘਰ ਦੇ ਹੁਣ ਇਹ ਨਹੀਂ ਬੱਚਾ ਇਕੱਲਾ ਕਮਾਉਂਦਾ ਏ, ਹੁਣ ਇਹ ਵੀ ਕਮਾਉਂਦੇ ਸੀ ਤੇ ਚੱਲ ਰਲ ਜਾਂਦੇ, ਹੁਣ ਇਕੱਲੇ ਕਮਾਉਣ ਵਾਲੇ ਕਮਾਈ ਜਿੰਨੀ ਕੁ ਹੁਣ ਚਲੋ ਪਰਮਾਤਮਾ ਦਊਗਾ ਫਿਰ ਕਰੀਏ ਫਿਰ ਹੁਣ।
ਬਿਲਕੁਲ, ਦੇਖ ਸਕਦੇ ਹੋ ਅਵਤਾਰ ਸਿੰਘ ਕਿਸ ਤਰੀਕੇ ਨਾਲ ਅੱਖਾਂ ਉਹਦੀਆਂ ਫਿਰ ਭਰ ਗਈਆਂ ਵਾ ਵਿਚਾਰੇ ਦੀਆਂ ਕਿ ਮੈਂ 34 ਸਾਲ ਆਪਣੀ ਜਵਾਨੀ ਸਾਰੀ ਗਾਲ ਦਿੱਤੀ, ਚੱਪਲਾਂ ਤੱਕ ਟੁੱਟ ਗਈਆਂ ਹੋਣੀਆਂ ਨੌਕਰੀ ਕਰਕੇ, ਡਿਊਟੀ ਕਰਕੇ।
ਹਾਂ ਹਾਂ
ਅਵਤਾਰ ਸਿੰਘ ਜੀ, ਜੁੱਤੀਆਂ ਤੱਕ ਟੁੱਟ ਗਈਆਂ ਹੋਣੀਆਂ।
ਇਹ ਲੱਖ ਦੇ ਤਾਂ ਕੋਈ ਟੈਨਸ਼ਨ ਨਹੀਂ।
ਕੋਈ ਗੱਲ ਨਹੀਂ, ਵਧੀਆ ਜੀ। ਇਹ ਮੇਰੀ ਘਰ ਦੀ ਮੇਰੀ ਆ, ਠੀਕ ਆ, ਮੇਰੀ ਮਿਸਜ ਆ, ਇਹ ਚੰਗੀ ਵਿਚਾਰੀ, ਬਹੁਤ ਚੰਗੀ ਆ ਅਤੇ ਇਹ ਕਰਕੇ ਮੇਰੀ ਆ ਇੱਥੇ ਮਾਣ ਕਰਦੀ ਆ। ਇਹ ਮੇਰਾ ਪੋਤਰਾ ਨਹੀਂ, ਇਹ ਮੇਰਾ ਬੱਤਰੀ ਆ, ਪੋਤਰਾ ਮੇਰੀ।
ਨਹੀਂ ਅਵਤਾਰ ਜੀ, ਮੈਂ ਜਿਹੜੀ ਗੱਲ ਪੁੱਛੀ, ਮੈਂ ਜੁੱਤੀਆਂ ਟੁੱਟ ਗਈਆਂ ਹੋਣੀਆਂ ਡਿਊਟੀ ਕਰਕੇ।
ਨਾ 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 ਨਾ, ਕੋਈ ਗੱਲ ਨਹੀਂ,
ਖੜੇ ਪੈਰ ਰਹਿਣਾ, ਡਿਊਟੀ ਕਰਨੀ ਬੜੀ ਔਖੀ ਡਿਊਟੀ ਸੀ, ਲੰਬਾ ਸਮਾਂ ਕੱਢਿਆ ਡਿਪਾਰਟਮੈਂਟ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪ੍ਰਧਾਨ ਸਾਹਿਬ।
ਜੀ ਬਿਲਕੁਲ, ਤਸਵੀਰ ਵਿਖਾ ਸਕਦੀ ਹੈ, ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਨਾਲ ਅਵਤਾਰ ਦੀਆਂ ਅੱਖਾਂ ਭਰ ਗਈਆਂ ਵਾ, ਖਾਲੀ ਹੱਥ ਘਰ ਜਾ ਰਿਹਾ ਪਰ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਿਹਾ ਵਾ, ਪਰਮਾਤਮਾ ਦਾ ਸ਼ੁਕਰ ਕਰ ਰਿਹਾ ਵਾ। ਸਰਕਾਰਾਂ ਦੇ ਫੈਸਲੇ ਨੇ, ਉਹਦੇ ਵਿੱਚ ਅਵਤਾਰ ਦੇ ਜਿਹੜੇ ਆਫੀਸਰ ਨੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਨਹੀਂ ਉਹਦੇ 'ਚ ਕੁਝ ਕਹਿ ਸਕਦੇ, ਪਰ ਸਰਕਾਰਾਂ ਦੇ ਫੈਸਲੇ ਨੇ, ਸਰਕਾਰਾਂ ਨੂੰ ਜ਼ਰੂਰ ਚਾਹੀਦਾ ਵਾ ਕਿ ਹੋਮਗਾਰਡ ਜਦੋਂ ਰਿਟਾਇਰ ਹੁੰਦਾ ਵਾ ਜਾਂ ਜਿਸ ਵੇਲੇ ਇਹਨਾਂ ਦੀ ਰਿਟਾਇਰਮੈਂਟ ਹੁੰਦੀ ਹੈ ਤਾਂ ਉਹਨਾਂ ਨੂੰ ਜ਼ਰੂਰ ਕੁਝ ਨਾ ਕੁਝ ਬਣਦਾ ਉਹਨਾਂ ਦਾ ਹੱਕ ਜਿਹੜਾ ਵਾ, ਭੱਤਾ ਵਾ, ਉਹ ਦੇਣਾ ਚਾਹੀਦਾ ਵਾ, ਤਾਂ ਜੋ ਉਹਨਾਂ ਦਾ ਬਾਅਦ ਵਿੱਚ ਜੀਵਨ ਜਿਹੜਾ ਸੁਖਾਲੇ ਢੰਗ ਨਾਲ ਬਤੀਤ ਹੋ ਸਕੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਾ, Daily Post Punjabi, Batala.